ਅਮਰੀਕਾ ਦੇ ਵਿੱਚ ਆਖਿਰਕਾਰ ਯੂਐਸ ਗਵਰਨਮੈਂਟ ਸ਼ਟਡਾਊਨ ਹੋ ਗਿਆ ਹੈ। ਅਮਰੀਕਾ ਸਰਕਾਰ ਦੇ ਇਸ ਆਖਰੀ ਸਮੇਂ ਦੇ ਵਿੱਚ ਕੋਈ ਕੋਈ ਵੀ ਕਾਨੂੰਨ ਪਾਸ ਨਾ ਹੋਣ ਦੇ ਕਾਰਨ ਸਰਕਾਰ ਦੇ ਕੁਝ ਹਿੱਸਿਆਂ ਨੇ ਬੰਦ ਕੰਮ ਕਰਨਾ ਬੰਦ ਕਰ ਦਿੱਤਾ ਹੈ। ਇਹ ਹਾਲਾਤ ਸਰਕਾਰ ਦੀਆਂ ਸੇਵਾਵਾਂ ਅਤੇ ਅਮਰੀਕੀ ਅਰਥ ਵਿਵਸਥਾ ਤੇ ਵੱਡਾ ਪ੍ਰਭਾਵ ਪਾ ਸਕਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਵਿੱਚ ਸਰਕਾਰ ਦਾ ਸ਼ਟਡਾਊਨ ਹੋ ਗਿਆ ਹੈ। ਇਸ ਦੇ ਨਤੀਜੇ ਵਜੋਂ ਕੁਝ ਸਰਕਾਰੀ ਸੇਵਾਵਾਂ ਬੰਦ ਹੋ ਸਕਦੀਆਂ ਨੇ ਅਤੇ ਸਰਕਾਰੀ ਕਰਮਚਾਰੀਆਂ ਨੂੰ ਫਰਲੋ ਅਤੇ ਸੰਭਾਵਿਤ ਛੁੱਟੀਆਂ ਦਾ ਸਾਹਮਣਾ ਕਰਨਾ ਪਵੇਗਾ। ਯੂਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਵੀ ਇਸ ਦੇ ਬਾਰੇ ਚੇਤਾਵਨੀ ਜਾਰੀ ਕੀਤੀ ਹੈ। ਹਾਲਾਂਕਿ ਕੁਝ ਮਹੱਤਵਪੂਰਨ ਕਾਰਜ ਜਾਰੀ ਰਹਿਣਗੇ। ਇਸ ਦੇ ਵਿੱਚ ਨਾਸਾ ਦੇ ਸਪੇਸ ਮਿਸ਼ਨ, ਰਾਸ਼ਟਰਪਤੀ ਟਰੰਪ ਦੇ immigration ਨੀਤੀਆਂ ਦੇ ਤਹਿਤ ਆਈਸੀਈ ਦੇ ਕਾਰਜ ਅਤੇ F D A ਅਤੇ U S D A ਦੀਆਂ ਕੁਝ ਜਨਤਕ ਸਿਹਤ ਸੇਵਾਵਾਂ ਇਸ ਦੇ ਵਿੱਚ ਸ਼ਾਮਿਲ ਨੇ, ਜੋ ਜਾਰੀ ਰਹਿਣਗੀਆਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਯੂ ਐਸ ਗਵਰਨਮੈਂਟ ਸ਼ਟਡਾਊਨ ਦਾ ਅਰਥ ਕੀ ਹੈ ਅਤੇ ਇਹ ਕਿਉਂ ਹੁੰਦਾ ਹੈ ਅਤੇ ਕਿਹੜੇ ਕੰਮਾਂ ਉੱਤੇ ਇਸ ਦਾ ਜ਼ਿਆਦਾ ਅਸਰ ਪੈਂਦਾ ਹੈ। ਤਾਂ ਗਵਰਨਮੈਂਟ ਸ਼ਟਡਾਊਨ ਦੇ ਨਾਲ ਸਰਕਾਰ ਦੇ ਕੁਝ ਹਿੱਸੇ ਅਸਥਾਈ ਤੌਰ ਤੇ ਬੰਦ ਹੋ ਜਾਂਦੇ ਨੇ, ਕਿਉਂਕਿ ਅਮਰੀਕੀ ਕਾਂਗਰਸ ਨੇ ਸਰਕਾਰ ਦੇ ਵਿੱਤੀ ਬਜਟ ਨੂੰ ਪਾਸ ਨਹੀਂ ਕੀਤਾ ਹੁੰਦਾ। ਇਸ ਦੇ ਨਾਲ ਸਰਕਾਰ ਦੇ ਖਰਚੇ ਰੁਕ ਜਾਂਦੇ ਨੇ ਅਤੇ ਸਰਕਾਰੀ ਤੇ ਜਨਤਕ ਸੇਵਾਵਾਂ ਦੇ ਉੱਤੇ ਵੱਡਾ ਅਸਰ ਪੈਂਦਾ ਹੈ। ਸਰਕਾਰ ਨੂੰ ਚਲਾਉਣ ਦੇ ਲਈ ਹਰ ਸਾਲ ਫੰਡਾਂ ਦੀ ਲੋੜ ਹੁੰਦੀ ਹੈ। ਜੇ ਫੰਡ ਮਨਜ਼ੂਰ ਨਹੀਂ ਹੁੰਦੇ ਤਾਂ ਕੁਝ ਸਰਕਾਰੀ ਦਫ਼ਤਰ ਬੰਦ ਹੋ ਜਾਂਦੇ ਨੇ। ਸਰਕਾਰੀ ਕਰਮਚਾਰੀ ਫਰਲੋ ਤੇ ਚਲੇ ਜਾਂਦੇ ਨੇ, ਯਾਨੀ ਕਿ ਅਸਥਾਈ ਛੁੱਟੀ ਤੇ ਚਲੇ ਜਾਂਦੇ ਨੇ, ਪਰ ਕੁਝ ਸਰਕਾਰੀ ਸੇਵਾਵਾਂ ਬੰਦ ਨਹੀਂ ਹੁੰਦੀਆਂ। ਅਮਰੀਕਾ ਨੂੰ ਚਲਾਉਣ ਵਾਲੀਆਂ ਅਹਿਮ ਸੇਵਾਵਾਂ ਤੇ ਕਾਰਜ ਜਾਰੀ ਰਹਿੰਦੇ ਨੇ, ਜਿਵੇਂ ਕਿ ਹਵਾਈ ਟ੍ਰੈਫਿਕ ਕੰਟਰੋਲਰ, immigration ਸੰਬੰਧੀ ਕੰਮ ਤੇ ਜ਼ਰੂਰੀ ਸਿਹਤ ਸੇਵਾਵਾਂ ਨਾਲ ਜੁੜੇ ਕੰਮ ਜਾਰੀ ਰਹਿੰਦੇ ਨੇ। ਜਨਤਕ ਸੇਵਾਵਾਂ ਦੇ ਵਿੱਚ ਰੁਕਾਵਟ ਜਾਂ ਫਿਰ ਦੇਰੀ ਹੋ ਸਕਦੀ ਹੈ, ਪਰ ਆਮ ਅਮਰੀਕੀਆਂ ਦੇ ਉੱਤੇ ਇਸ ਦਾ ਖਾਸਾ ਅਸਰ ਪੈਂਦਾ ਹੈ। ਯੂ ਐਸ ਗਵਰਨਮੈਂਟ ਸ਼ਟਡਾਊਨ ਦੇ ਕੀ ਪ੍ਰਭਾਵ ਪੈਣਗੇ? ਤਾਂ ਦੱਸ ਦਈਏ ਕਿ ਇਸ ਨਾਲ ਸਰਕਾਰ ਦੀਆਂ ਸਾਰੀਆਂ ਨੀਤੀਆਂ ਤੇ ਪ੍ਰਭਾਵ ਪੈਂਦਾ ਹੈ, ਪਰ ਹੋਮਲੈਂਡ ਸਿਕਿਉਰਿਟੀ ਅਤੇ immigration ਕਾਰਜ ਜਾਰੀ ਰਹਿਣਗੇ। ਜ਼ਿਆਦਾਤਰ ਕਰਮਚਾਰੀ ਕੰਮ ਜਾਰੀ ਰੱਖਣਗੇ, ਕਿਉਂਕਿ ਡਿਪਾਰਟਮੈਂਟ ਦੀ ਬਹੁਤ ਸਾਰੀ ਵਰਕਫੋਰਸ ਕਾਨੂੰਨੀ, ਅਮਲੀ ਜਾਂ ਫਿਰ ਫੀਸ ਵੰਡ ਕੀਤੇ ਇਲਾਕਿਆਂ ਨਾਲ ਜੁੜੀ ਹੁੰਦੀ ਹੈ। ਡੀ ਐਚ ਐਸ ਦੇ ਪਲਾਨ ਦੇ ਮੁਤਾਬਿਕ ਦੋ ਲੱਖ ਇਕਹੱਤਰ ਹਜ਼ਾਰ ਕਰਮਚਾਰੀਆਂ ਦੇ ਵਿੱਚੋਂ ਲਗਭਗ ਚੌਦਾਂ ਹਜ਼ਾਰ ਨੂੰ ਫਰਲੋ ਕੀਤਾ ਜਾ ਸਕਦਾ ਹੈ। ਜਿਨ੍ਹਾਂ ਕਾਰਜਾਂ ਨੂੰ ਜਾਰੀ ਰੱਖਿਆ ਜਾਵੇਗਾ, ਉਹ ਹਨ ਰਾਸ਼ਟਰਪਤੀ ਟਰੰਪ ਦੀ ਸੁਰੱਖਿਆ, ਅਮਰੀਕਾ ਦੇ ਵਿੱਚ ਆਉਣ ਵਾਲੇ ਯਾਤਰੀਆਂ ਅਤੇ ਕਾਰਗੋ ਦੀ ਪ੍ਰਕਿਰਿਆ ਅਤੇ immigration ਕੰਮ। ਮੈਡੀਕੇਅਰ ਤੇ ਮੈਡੀਕੇਡ ਭੁਗਤਾਨ ਜਾਰੀ ਰਹਿਣਗੇ, ਪਰ ਦੇਰੀ ਲੱਗ ਸਕਦੀ ਹੈ। ਕਰਮਚਾਰੀਆਂ ਦੀ ਘਾਟ ਹੋਣ ਦੇ ਕਾਰਨ ਮੈਡੀਕੇਅਰ ਤੇ ਮੈਡੀਕੇਡ ਸੇਵਾਵਾਂ ਜਾਰੀ ਰਹਿਣਗੀਆਂ, ਪਰ ਕੁਝ ਕੰਮਾਂ ਦੇ ਵਿੱਚ, ਜਿਵੇਂ ਕਿ ਮੈਡੀਕੇਅਰ ਕਾਰਡ ਭੇਜਣਾ, ਇਸ ਦੇ ਵਿੱਚ ਦੇਰੀ ਹੋ ਸਕਦੀ ਹੈ। ਸਿਹਤ ਅਤੇ ਮਨੁੱਖੀ ਸੇਵਾਵਾਂ ਵਿਭਾਗ ਦੇ ਮੁਤਾਬਿਕ ਫੈਡਰਲ ਸਰਕਾਰ ਦੇ ਕੋਲ ਅਗਲੇ ਸਾਲ ਦੇ ਪਹਿਲੇ ਤਿੰਨ ਮਹੀਨਿਆਂ ਤੱਕ ਮੈਡੀਕੇਡ ਫੰਡ ਮੌਜੂਦ ਨੇ।
ਉਸ ਤੋਂ ਬਾਅਦ ਏਅਰ ਟ੍ਰੈਫਿਕ ਕੰਟਰੋਲਰ ਕੰਮ ਜਾਰੀ ਰਹਿਣਗੇ। ਜੋ ਏਅਰ ਟ੍ਰੈਫਿਕ ਕੰਟਰੋਲਰ ਦਾ ਕੰਮ ਕਰਦੇ ਨੇ, ਉਹ ਅਸੈਂਸ਼ੀਅਲ ਸਰਵਿਸਿਜ਼ ਦੇ ਵਜੋਂ ਕੰਮ ਜਾਰੀ ਰੱਖਣਗੇ, ਪਰ ਉਹਨਾਂ ਦੀ ਤਨਖਾਹ ਇੱਥੇ ਪ੍ਰਭਾਵਿਤ ਹੋ ਸਕਦੀ ਹੈ। National Air Traffic Controllers Association ਦੇ ਪ੍ਰਧਾਨ ਨਿਕ ਡੈਨੀਅਲਸ ਦੇ ਮੁਤਾਬਿਕ ਬਿਨਾਂ ਤਨਖਾਹ ਕੰਮ ਕਰਨਾ ਕਰਮਚਾਰੀਆਂ ਦੇ ਉੱਤੇ ਕਾਫੀ ਬੁਰਾ ਪ੍ਰਭਾਵ ਪਾ ਸਕਦਾ ਹੈ। ਉਸ ਤੋਂ ਬਾਅਦ Centers for Disease Control and Prevention ਅਸਥਾਈ ਛੁੱਟੀ ਤੇ ਜਾਣ ਦੀ ਤਿਆਰੀ ਦੇ ਵਿੱਚ ਹੈ। C D C ਦੇ ਐਟਲਾਂਟਾ ਸਥਿਤ ਦਫ਼ਤਰ ਦੇ ਕਰਮਚਾਰੀਆਂ ਵਿੱਚੋਂ ਅੱਧ ਤੋਂ ਵੱਧ ਫਰਲੋ ਕੀਤੇ ਜਾ ਚੁੱਕੇ ਨੇ। ਫਰਲੋ ਤੋਂ ਬਾਅਦ ਵੀ ਕੰਮ ਜਾਰੀ ਰੱਖਣ ਵਾਲੇ ਕਰਮਚਾਰੀ ਬਿਮਾਰੀ ਦੇ ਫੈਲਾਅ ਨੂੰ ਰੋਕਣ, ਲੈਬ ਰਿਸਰਚ ਅਤੇ ਜਾਨਵਰਾਂ ਦੀ ਦੇਖਭਾਲ ਦੇ ਲਈ ਜ਼ਿੰਮੇਵਾਰੀ ਦੇ ਵਿੱਚ ਰਹਿਣਗੇ। ਸ਼ਟਡਾਊਨ ਦੇ ਦੌਰਾਨ ਜਿਹੜੇ ਕਾਰਜ ਰੁਕਣਗੇ, ਉਹ ਹਨ ਜਨਤਾ ਦੇ ਨਾਲ ਸੰਚਾਰ, ਬਿਮਾਰੀ ਰੋਕਥਾਮ ਤੇ ਸਿਹਤ ਸੰਬੰਧੀ ਖਤਰਿਆਂ ਦੇ ਉੱਤੇ ਰਿਸਰਚ। ਸ਼ਟਡਾਊਨ ਦੇ ਨਾਲ ਸਰਕਾਰੀ ਕਰਮਚਾਰੀ ਅਤੇ ਸੇਵਾਵਾਂ ਦੇ ਉੱਤੇ ਸਪਸ਼ਟ ਪ੍ਰਭਾਵ ਪਵੇਗਾ। ਕੁਝ ਬਹੁਤ ਜ਼ਰੂਰੀ ਕਾਰਜ ਜਿਹੜੇ ਨੇ, ਉਹ ਅਮਰੀਕਾ ਦੇ ਵਿੱਚ ਜਾਰੀ ਰਹਿਣਗੇ, ਪਰ ਬਹੁਤ ਸਾਰੀਆਂ ਜਨਤਕ ਸਹੂਲਤਾਂ ਵਿੱਚ ਦੇਰੀ ਹੋ ਸਕਦੀ ਹੈ ਜਾਂ ਫਿਰ ਉਹ ਰੁਕ ਵੀ ਸਕਦੇ ਨੇ। ਅਮਰੀਕਾ ਦੇ ਲੋਕ ਅਤੇ ਵਿਦੇਸ਼ੀ ਯਾਤਰੀ ਇਸ ਦੇ ਨਤੀਜਿਆਂ ਸੰਬੰਧੀ ਪ੍ਰਭਾਵਿਤ ਹੋ ਸਕਦੇ ਨੇ।